ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਜੀ। ਤੇ ਅੱਜ ਗੱਲ ਕਰਦੇ ਆਂ ਵੀਰੇ ਆਪਾਂ ਹਲਦੀ ਰੋਗ ਬਾਰੇ, ਵੀ ਹਲਦੀ ਰੋਗ ਹੁਣ ਜੀਰੀਆਂ ਨਿਸਰ ਗਈਆਂ ਵੀਰੇ, ਜੀਰੀਆਂ ਨਿਸਰਨ ਤੋਂ ਬਾਅਦ ਹੁਣ ਹਲਦੀ ਰੋਗ ਦੀ ਸਪਰੇਅ ਕਰੀਏ ਜਾਂ ਨਾ ਕਰੀਏ। ਤੇ ਉਸ ਤੋਂ ਪਹਿਲਾਂ ਵੀਰੇ ਪਲੀਜ਼ ਇੱਕ ਬੇਨਤੀ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ, ਵੀਡੀਓ ਦੇਖ ਕੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਓ ਜੀ। ਕਿਉਂਕਿ ਵੀਰੇ ਇਸ ਵਾਰੀ ਨਾ ਜਿਹੜਾ ਹਲਦੀ ਰੋਗ ਆ ਉਹਦਾ ਅਟੈਕ ਬਹੁਤ ਜ਼ਿਆਦਾ ਹੋਇਆ, ਕਿਉਂਕਿ ਜਿਹੜਾ ਵੀਰੇ ਆਪਣੇ ਜੀਰੀਆਂ ਦਾ ਨਿਸਾਰਾ ਜਿਸ ਟਾਈਮ ਤੇ ਹੋ ਰਿਹਾ ਤਾ, ਉਸ ਟਾਈਮ ਤੇ ਨਾ ਮੌਸਮ ਵੀਰੇ ਖਰਾਬ ਤਾ, ਕਿਉਂਕਿ ਮੀਂਹਾਂ ਵਾਲਾ ਮੌਸਮ ਤਾ। ਮੀਂਹਾਂ ਦੇ ਨਾਲ ਵੀਰੇ ਹਵਾ ਚੱਲ ਪਈ ਤੀ। ਹਵਾ ਚੱਲਣ ਦੇ ਨਾਲ ਵੀਰੇ ਜਿਹੜੇ ਦਾਣੇ ਫ੍ਰੈਕਚਰ ਹੋ ਗਏ ਅਤੇ ਉਹਦੇ ਨਾਲ ਵੀਰੇ ਜਿਹੜੇ ਫ੍ਰੈਕਚਰ ਹੋਣ ਦੇ ਕਾਰਨ ਵੀਰੇ ਦਾਣੇ 'ਚ ਹਲਦੀ ਬਣ ਗਈ। ਤੇ ਵਿੱਚ ਜਿਹੜੇ ਦਾਣੇ ਸਹੀ ਰਹਿ ਗਏ, ਉਹ ਸਹੀ ਰਹਿ ਗਏ, ਜਿਹੜੇ ਦਾਣੇ ਦੇ ਵਿੱਚ ਵੀਰੇ ਫ੍ਰੈਕਚਰ ਹੋ ਗਏ, ਉਹਨਾਂ 'ਚ ਹਲਦੀ ਹੋ ਗਈ। ਤੇ ਹੁਣ ਜੇ ਗੱਲ ਕਰੀਏ ਵੀਰੇ ਆਪਾਂ ਹੁਣ ਸਪਰੇਅ ਦੀ, ਕਿਉਂਕਿ ਹੁਣ ਤਕਰੀਬਨ ਵੀਰੇ ਸਾਰੀ ਜੀਰੀ ਦਾਣਾ ਬਣਨ ਤੋਂ ਬਾਅਦ ਹਲਦੀ ਹੁਣ ਚਮਕਣ ਲੱਗੀ ਆਪਾਂ ਨੂੰ, ਕਿਉਂਕਿ ਦਾਣਾ ਵੀ ਗੱਦਰ ਹੋ ਗਿਆ। ਤੇ ਹੁਣ ਵੀਰੇ ਜੇ ਆਪਾਂ ਗੱਲ ਕਰੀਏ ਸਪਰੇਅ ਦੀ, ਤਾਂ ਵੀਰੇ ਹੁਣ ਸਪਰੇਅ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸਪਰੇਅ ਨਾਲ ਵੀਰੇ ਇਹਦਾ ਕੋਈ ਹੱਲ ਨਹੀਂ ਹੁੰਦਾ ਹੈਗਾ। ਸਪਰੇਅ ਉਸ ਟਾਈਮ ਤੇ ਕੰਮ ਕਰਦੀ ਆ ਵੀਰੇ, ਜਦੋਂ ਆਪਣੀ ਜੀਰੀ ਗੋ ਅਵਸਥਾ 'ਚ ਹੋਵੇ, ਉਸ ਟਾਈਮ ਤੇ ਵੀਰੇ ਸਪਰੇਅ ਪੂਰਾ ਕੰਮ ਕਰਦੀ ਆ। ਤੇ ਹੁਣ ਵੀਰੇ ਜੇ ਆਪਾਂ ਕਹੀਏ ਵੀ ਹੁਣ ਹਲਦੀ ਪੈਣ ਤੇ ਦਾਣਾ ਵੀਰੇ ਪੂਰਾ ਗੱਦਰ ਹੋ ਗਿਆ, ਹੁਣ ਤਾਂ ਜਿਹੜੇ ਦਾਣੇ ਵੀਰੇ ਸਹੀ ਰਹਿ ਗਏ ਉਹ ਤਾਂ ਸਹੀ ਨੇ, ਜਿਨ੍ਹਾਂ 'ਚ ਹਲਦੀ ਪੈ ਗਈ ਉਹਨਾਂ 'ਚ ਹਲਦੀ ਪੈ ਗਈ। ਹੁਣ ਵੀਰੇ ਉਹਦੇ ਵਿੱਚ ਸਪਰੇਅ ਨਾਲ ਕੋਈ ਹੱਲ ਨਹੀਂ ਆਪਣਾ ਹੈਗਾ, ਸਪਰੇਅ ਕਰੀ ਦਾ ਹੁਣ ਕੋਈ ਫਾਇਦਾ ਨਹੀਂ ਹੈਗਾ ਵੀਰੇ। ਤੇ ਇੱਕ ਆਪਾਂ ਇਹਦਾ ਹੱਲ ਹੋਰ ਕੱਢ ਸਕਦੇ ਹਾਂ, ਜਿਵੇਂ ਵੀਰੇ ਜਿਹੜੀ ਜੀਰੀ ਨੂੰ ਹਲਦੀ ਪਈ ਹੋਈ ਆਪਣੀ ਨੂੰ, ਤੇ ਉਹ ਜੀਰੀ ਨੂੰ ਵੀਰੇ ਜੇ ਆਪਾਂ ਦੁਪਹਿਰੇ ਦੇ ਵਿੱਚ ਵਢਾਈਏ, ਜਿਵੇਂ ਸਾਗੜ ਉਤਰੀ ਤੋਂ ਬਾਅਦ ਦੁਪਹਿਰੇ 'ਚ ਵਢਾਉਂਦੇ ਹਾਂ, ਤਾਂ ਉਹ ਮਸ਼ੀਨ ਵੀਰੇ ਆਪਣੀ ਹਲਦੀ ਨੂੰ ਕੁਛ ਪਰਸੈਂਟ ਤੱਕ ਭੋਰ ਦੂਗੀ। ਤਾਂ ਇਹ ਹੱਲ ਹੈਗਾ ਵੀਰੇ ਥੋੜ੍ਹਾ ਜਿਹਾ ਆਪਣਾ। ਬਾਕੀ ਜੇ ਆਪਾਂ ਹੁਣ ਕਹੀਏ ਸਪਰੇਅ, ਸਪਰੇਅ ਦਾ ਵੀਰੇ ਇਹਦੇ ਵਿੱਚ ਕੋਈ ਫਾਇਦਾ ਨਹੀਂ ਹੈਗਾ ਕਰਕੇ। ਇਹ ਤੀ ਜੀ ਇੱਕ ਆਪਣੀ ਛੋਟੀ ਜਿਹੀ ਵੀਡੀਓ। ਦੁਬਾਰਾ ਫੇਰ ਬੇਨਤੀ ਜੀ, ਪਲੀਜ਼ ਵੀਡੀਓ ਦੇਖ ਕੇ ਜੀ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਅਤੇ ਵੀਡੀਓ ਦੇਖ ਕੇ ਲਾਈਕ ਅਤੇ ਕਮੈਂਟ ਕਰਿਓ ਜੀ, ਕਿਉਂਕਿ ਆਪਾਂ ਨੂੰ ਵੀਰੇ ਤੁਹਾਡੇ ਸਾਥ ਦੀ ਬਹੁਤ ਜ਼ਿਆਦਾ ਲੋੜ ਹੈ ਜੀ। ਇੱਦਾਂ ਹੀ ਤੁਹਾਡਾ ਸਾਥ ਬਣਿਆ ਰਹੂਗਾ ਤੇ ਆਪਾਂ ਵੀਰੇ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਜੀ ਤੁਹਾਡੇ ਵਾਸਤੇ। ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।